ਵੈਸੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਸਾਰੇ ਰਸਤੇ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਗਏ ਹਨ। ਇਸ ਦੇ ਬਾਵਜੂਦ ਕਈ ਪ੍ਰਕਾਰ ਦੀਆਂ ਕੋਸ਼ਿਸ਼ਾਂ Bikram Majithia, Bikram Majithia ਦੇ ਵਕੀਲਾਂ ਵੱਲੋਂ, Bikram Majithia ਦੇ ਪਰਿਵਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਆਖਰਕਾਰ Bikram Majithia ਨੂੰ ਜ਼ਮਾਨਤ ਕਿਉਂ ਨਹੀਂ ਮਿਲ ਰਹੀ? ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਵਾਰ-ਵਾਰ Bikram Majithia ਦੀ ਨਿਆਂਇਕ ਹਿਰਾਸਤ ਵਧ ਰਹੀ ਹੈ, ਕਿਉਂਕਿ 40,000 ਪੰਨਿਆਂ ਦੀ ਰਿਪੋਰਟ ਤੋਂ ਇਲਾਵਾ ਹੋਰ ਵਾਧੂ ਕੁਝ ਹੋਰ ਸਬੂਤ ਵੀ ਲੱਗ ਗਏ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦੇ ਹੱਥ ਵਿੱਚ। ਇਸ ਕਰਕੇ ਮੋਹਾਲੀ ਦੀ ਸਥਾਨਕ ਵਾਰ-ਵਾਰ ਉਹਨਾਂ ਦੀ ਨਿਆਂਇਕ ਹਿਰਾਸਤ ਵਧਾ ਰਹੀ ਹੈ। ਦੂਸਰੇ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾ ਦਿੱਤਾ ਗਿਆ ਹੈ Bikram Majithia ਅਤੇ ਉਸ ਦੇ ਵਕੀਲਾਂ ਵੱਲੋਂ। 26 ਸਤੰਬਰ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਕਾਰਨ ਦੱਸੋ ਨੋਟਿਸ ਜਿਹੜਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਭੇਜ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਸਰਕਾਰ ਨੂੰ। ਜੇਕਰ ਉੱਥੋਂ ਨਹੀਂ ਰਾਹਤ ਮਿਲਦੀ ਤਾਂ ਫਿਰ ਦਰਵਾਜ਼ਾ ਖੜਕਾਇਆ ਜਾਵੇਗਾ, ਉਹ ਵੀ ਆਖਰੀ ਮਾਨਯੋਗ ਅਦਾਲਤ ਸੁਪਰੀਮ ਕੋਰਟ ਦਾ। ਸੁਪਰੀਮ ਕੋਰਟ ਤੋਂ ਬਾਅਦ ਸਾਰੇ ਰਸਤੇ Bikram Majithia ਦੇ ਬੰਦ ਹੋ ਜਾਣਗੇ। ਲੇਕਿਨ ਜਿਸ ਤਰ੍ਹਾਂ ਦੀਆਂ ਕਨਸੂਆਂ ਚੱਲ ਰਹੀਆਂ ਨੇ Bikram Majithia ਨੂੰ ਲੈ ਕੇ, Bikram Majithia ਜਿੰਨੀ ਦੇਰ ਤੱਕ ਆਪਣੇ ਆਪ ਨੂੰ ਨਾਭਾ ਦੀ ਨਵੀਂ ਜੇਲ੍ਹ ਤੋਂ ਬੈਠੇ ਹੋਏ ਸਾਬਤ ਨਹੀਂ ਕਰ ਦਿੰਦੇ ਕਿ ਮੈਂ ਸਹੀ ਹਾਂ, ਓਨੀ ਦੇਰ ਤੱਕ ਉਸ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਨਵੀਂ ਅਪਡੇਟ ਆਈ ਹੈ Bikram Majithia ਨੂੰ ਲੈ ਕੇ ਕਿ ਆਖਰਕਾਰ Bikram Majithia ਨੂੰ ਜ਼ਮਾਨਤ ਕਿਉਂ ਨਹੀਂ ਮਿਲ ਰਹੀ, ਕਿਉਂ Bikram Majithia ਦੇ ਪਰਿਵਾਰ ਅਤੇ Bikram Majithia ਦੀ ਝੋਲੀ ਦੇ ਵਿੱਚ ਖੈਰ ਨਹੀਂ ਪੈ ਰਹੀ। ਇੱਕ ਪਾਸੇ Bikram Majithia ਵੱਲੋਂ ਚੀਕਾਂ ਮਾਰੀਆਂ ਜਾ ਰਹੀਆਂ ਨੇ ਕਿ ਮੇਰੇ ਉੱਤੇ ਜਿਹੜੇ ਦੋਸ਼ ਲਗਾਏ ਗਏ ਨੇ ਉਹ ਬੇਬੁਨਿਆਦ ਨੇ, ਮੈਂ ਬੇਕਸੂਰ, ਮੈਂ ਨਿਰਦੋਸ਼। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ, ਉਹਨਾਂ ਨੂੰ ਕੋਈ ਰਾਹਤ ਨਹੀਂ। ਹੁਣ Bikram Majithia ਦੇ ਰਿਸ਼ਤੇਦਾਰਾਂ ਦੀ ਵਾਰੀ ਹੈ, ਚਾਹੇ ਉਹ ਗਨੀਮ ਕੌਰ ਮਜੀਠੀਆ ਹੋਣ, ਚਾਹੇ Bikram Majithia ਦੇ ਪਿਤਾ ਹੋਣ ਸਤਿਆਜੀਤ ਮਜੀਠੀਆ, ਤੇ ਚਾਹੇ Bikram Majithia ਦੇ ਸਹੁਰਾ ਪਰਿਵਾਰ ਹੋਵੇ। ਗਜਪਤ ਸਿੰਘ ਗਰੇਵਾਲ ਨੂੰ ਵੀ ਵਿਜੀਲੈਂਸ ਨੇ ਬੁਲਾ ਲਿਆ ਹੈ। ਗਨੀਮ ਕੌਰ ਮਜੀਠੀਆ ਨੂੰ ਸੰਮਣ ਭੇਜ ਦਿੱਤੇ ਨੇ। ਹਾਲਾਂਕਿ ਗਨੀਮ ਕੌਰ ਮਜੀਠੀਆ ਨੇ ਚੈਲੰਜ ਕੀਤਾ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਅਤੇ ਵਪਾਰ ਵਿਭਾਗ ਦੇ ਅਧਿਕਾਰੀਆਂ ਨੂੰ।
ਰਿਸ਼ਤੇਦਾਰ ਵੀ ਇਸ ਵਿੱਚ ਇਨਵੋਲਵ ਹੋਣਗੇ, ਰਿਸ਼ਤੇਦਾਰਾਂ ਦੇ ਕੋਲ ਵੀ ਪੁੱਛਗਿੱਛ ਹੋਵੇਗੀ ਅਤੇ ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟ ਕੀਤਾ ਗਿਆ, ਉਹ ਇਨਵੈਸਟਮੈਂਟ ਹਾਲੇ ਵੀ ਉਹ ਜਿਹੜੀ ਇਨਵੈਸਟੀਗੇਸ਼ਨ ਉਹ ਹਾਲੇ ਵੀ ਜਾਰੀ ਹੈ। Bikram Majithia ਨੇ 10 ਸਾਲਾਂ ਦੇ ਵਿੱਚ ਕਰੋੜਾਂ ਰੁਪਏ ਕਮਾਇਆ ਹੈ। ਪਹਿਲਾ ਮਾਮਲਾ 540 ਕਰੋੜ ਰੁਪਏ ਦਾ ਸੀ, ਹੁਣ ਮਾਮਲਾ 700 ਕਰੋੜ ਦਾ ਹੈ। ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਇਹਨਾਂ ਦੀ ਕੁੱਲ ਜਾਇਦਾਦ 55,000 ਕਰੋੜ ਰੁਪਏ ਹੈ। ਜੇਕਰ ਇਹਨਾਂ ਦੀ 55,000 ਕਰੋੜ ਰੁਪਏ ਹੈ, ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਇਹਨਾਂ ਦੇ ਕੋਲ ਤਾਂ ਹਰੇ ਰੰਗ ਦੀ ਕੁਐਲਸ ਹੁੰਦੀ ਸੀ, 100 ਗਜ ਦੇ ਘਰ ਦੇ ਵਿੱਚ ਰਹਿੰਦੇ ਸੀ, ਈਵਨ ਦੋ ਇਹਨਾਂ ਦੇ ਦਿੱਲੀ ਵਾਲਾ ਸੈਨਿਕ ਫਾਰਮ ਜਿਹੜਾ ਬੈਂਕ ਮੁਲਾਜ਼ਮਾਂ ਵੱਲੋਂ ਪਲੱਸ ਕਰ ਲਿਆ ਗਿਆ, ਤੇ ਫਿਰ ਜਿਵੇਂ ਹੀ ਵਿਧਾਇਕ ਬਣੇ, ਜਿਵੇਂ ਹੀ ਮੰਤਰੀ ਬਣੇ, ਨਾਲ ਦੀ ਨਾਲ ਇਹਨਾਂ ਵੱਲੋਂ ਕਰੋੜਾਂ ਨਹੀਂ ਅਰਬਾਂ ਖਰਬਾਂ ਰੁਪਏ ਕਮਾ ਲਏ ਗਏ। ਸੱਤਾ ਤੇ ਪਿੰਦੀ ਦੀ ਵੀ ਜਾਂਚ ਚੱਲ ਰਹੀ ਹੈ। ਬੋਲੀ ਅਜਨਾਲਾ ਨੇ ਗਵਾਹੀ ਠੋਕ ਕੇ ਦਿੱਤੀ ਹੈ, ਤਲਵੀਰ ਗਿੱਲ ਨੇ ਵੀ ਗਵਾਹੀ ਠੋਕ ਕੇ ਦਿੱਤੀ ਹੈ। ਸਾਬਕਾ ਪੰਜਾਬ ਦੇ ਡੀਜੀਪੀ ਸਿਧਾਰਥ ਚਟੋਪਾਧਿਆਏ, ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ, ਉਹਨਾਂ ਨੇ ਵੀ ਗਵਾਹੀਆਂ। 400 ਤੋਂ ਵੱਧ ਬੈਂਕ ਖਾਤਿਆਂ ਵਿੱਚ ਲੈਣ ਦੇਣ ਹੋਇਆ ਹੈ, 100 ਤੋਂ ਵੱਧ ਬੰਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ। ਹੁਣ ਵਾਰੀ ਹੈ ਰਿਸ਼ਤੇਦਾਰਾਂ ਦੀ। ਜਿੰਨੀ ਦੇਰ ਤੱਕ ਪੂਰੀ ਤਰ੍ਹਾਂ ਜਾਂਚ ਪੜਤਾਲ, ਇਨਵੈਸਟੀਗੇਸ਼ਨ ਪੂਰੀ ਨਹੀਂ ਹੋ ਜਾਂਦੀ Bikram Majithia ਨੂੰ ਲੈ ਕੇ, ਉਨੀ ਦੇਰ ਤੱਕ Bikram Majithia ਦਾ ਜੇਲ੍ਹ ਦੇ ਵਿੱਚ ਆਉਣਾ ਮੁਸ਼ਕਲ ਹੈ। ਹੁਣ Bikram Majithia ਤੋਂ ਬਾਅਦ ਉਹਨਾਂ ਦੀ ਧਰਮ ਪਤਨੀ, ਧਰਮ ਪਤਨੀ ਤੋਂ ਬਾਅਦ ਉਹਨਾਂ ਦੇ ਪਿਤਾ, ਪਿਤਾ ਤੋਂ ਬਾਅਦ ਉਹਨਾਂ ਦੇ ਸਹੁਰਾ ਪਰਿਵਾਰ। ਹਾਲਾਂਕਿ ਸਹੁਰੇ ਪਰਿਵਾਰ ਨੂੰ ਤਾਂ ਆਲਰੇਡੀ ਉਹਨਾਂ ਨੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਕਹਿ ਦਿੱਤਾ ਕਿ ਤਲਬ ਹੋਵੋ, ਅਸੀਂ ਤੁਹਾਡੇ ਨਾਲ ਸਵਾਲ ਜਵਾਬ ਕਰਨੇ ਨੇ। ਯਾਨੀ ਕਿ ਜਿੰਨਾ ਵੀ ਪੈਸਾ ਚੈਨਲਾਈਜ਼ ਕੀਤਾ ਗਿਆ, ਜਿੰਨਾ ਵੀ ਪੈਸਾ ਘੁਮਾਇਆ ਗਿਆ, ਜਿਹੜੀਆਂ ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟਮੈਂਟ ਕੀਤਾ ਗਿਆ Bikram Majithia ਵੱਲੋਂ, ਚਾਹੇ ਉਹ ਬਲੈਕ ਮਨੀ ਸੀ ਚਾਹੇ ਉਹ ਵਾਈਟ ਮਨੀ ਸੀ, ਉਹ ਪੈਸਾ ਆਇਆ ਕਿੱਥੋਂ, ਉਸ ਦੇ ਹਵਾਲੇ ਉਹਨਾਂ ਕੰਪਨੀਆਂ ਦੇ ਮਾਲਕਾਂ ਦੇ ਕੋਲੋਂ ਮੰਗੇ ਜਾ ਰਹੇ ਨੇ ਅਤੇ ਉਹਨਾਂ ਵੱਲੋਂ ਵੀ Bikram Majithia ਦਾ ਪੱਖ ਨਹੀਂ ਪੂਰਿਆ ਜਾ ਰਿਹਾ। ਜਿੰਨੀ ਦੇਰ ਤੱਕ Bikram Majithia ਆਪਣੇ ਆਪ ਨੂੰ ਸਾਬਤ ਸਹੀ ਨਹੀਂ ਕਰ ਲੈਂਦੇ ਨਾਭਾ ਦੀ ਨਵੀਂ ਜੇਲ੍ਹ ਵਿੱਚੋਂ ਬੈਠੇ ਹੋਏ, ਓਨੀ ਦੇਰ ਤੱਕ Bikram Majithia ਦਾ ਜੇਲ੍ਹ ਦੇ ਵਿੱਚ ਆਉਣਾ ਲਗਭਗ ਮੁਸ਼ਕਲ ਹੈ। ਮੋਹਾਲੀ ਦੀ ਸਥਾਨਕ ਅਦਾਲਤ ਫੈਸਲਾ ਕਰਦੀ ਹੈ, ਉਹੀ ਫੈਸਲਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਹੋਵੇਗਾ, ਉਹਦੇ ਉੱਤੇ ਮੰਥਨ ਕੀਤਾ ਜਾਵੇਗਾ। ਮੰਥਨ ਮੋਹਾਲੀ ਦੀ ਸਥਾਨਕ ਨੇ ਤਾਂ ਕੋਰੀ ਨਾਂਹ ਕਰ ਦਿੱਤੀ ਹੈ। 40,000 ਪੰਨਿਆਂ ਦੀ ਰਿਪੋਰਟ ਤੋਂ ਇਲਾਵਾ ਹਾਲੇ ਵੀ ਦੱਸਿਆ ਜਾ ਰਿਹਾ ਹੈ ਕਿ ਪ੍ਰੋਸੀਕਿਊਸ਼ਨ ਦੱਸਿਆ ਕਿ ਬਹੁਤ ਸਾਰੇ ਖਾਤੇ ਵਿੱਚ ਪੜਤਾਲ ਹੋਣੀ ਹੈ, ਜਿਸ ਨਾਲ ਸ਼ੈਲ ਕੰਪਨੀਆਂ ਨੇ, ਬੇਨਾਮੀ ਖਾਤੇ ਨੇ, ਬਾਹਰੀ ਇਲਾਕਿਆਂ ਨਾਲ ਜੁੜੇ ਹੋਏ ਟ੍ਰਾਂਜੈਕਸ਼ਨਾਂ ਦੀ ਜਾਂਚ ਅੱਗੇ ਹੋਣੀ ਹੈ ਹਾਲੇ।
ਹਾਲੇ ਤਾਂ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਹੈ। ਦੱਸਿਆ ਜਾ ਰਿਹਾ ਕਿ ਮਾਮਲਾ ਅਪਰਾਧ ਨਹੀਂ, ਵੱਡੇ ਆਰਥਿਕ ਅਰਥ ਚੌੜੇ ਦਾਇਰੇ ਵਾਲੇ ਮਾਮਲਾ ਹੈ, ਜਿੱਥੇ ਪਿੱਛੇ ਵੱਡਾ ਮਾਪਦੰਡ ਹੈ। ਅਦਾਲਤ ਨੇ ਕਿਹਾ ਹੈ ਕਿ ਆਰਥਿਕ ਵਿੱਚ ਜ਼ਿਆਦਾ ਤਬਦੀਲੀਆਂ, ਗਵਾਹ, ਤੱਥ, ਦਸਤਾਵੇਜ਼ ਅਤੇ ਸੰਭਾਵਨਾ ਹੈ ਕਿ ਬਹਿ ਰਿਹਾ ਹੈ ਕਿ ਮਜੀਠੀਆ ਛੱਡਣ ਦੀ ਪ੍ਰਭਾਵਿਤ ਹੋ ਸਕਦੇ ਹਨ। ਦਸਤਾਵੇਜ਼ ਨੂੰ ਬਦਲਿਆ ਜਾਂ ਮਿਟਾਇਆ ਜਾ ਸਕਦਾ ਹੈ। ਇਸ ਕਰਕੇ Bikram Majithia ਨੂੰ ਛੱਡਿਆ ਨਹੀਂ ਜਾ ਕਿ ਜੇਕਰ ਇਹਦੀ ਆਪਣੇ ਰਿਸ਼ਤੇਦਾਰਾਂ ਨਾਲ ਗੱਲਬਾਤ ਹੁੰਦੀ ਹੈ, ਇਹਦੇ ਸਕੇ ਸੰਬੰਧੀਆਂ ਨਾਲ ਗੱਲਬਾਤ ਹੁੰਦੀ ਹੈ, ਇਹਦੇ ਫਰੈਂਡ ਸਰਕਲ ਨਾਲ ਗੱਲਬਾਤ ਹੁੰਦੀ ਹੈ, ਤੇ ਉਹ ਦਸਤਾਵੇਜ਼ ਮਿਟਾਏ ਜਾ ਸਕਦੇ ਨੇ, ਖੁਰਦ-ਬੁਰਦ ਕੀਤੇ ਜਾ ਸਕਦੇ ਨੇ। ਇਸ ਕਰਕੇ ਜਿੰਨੀ ਦੇਰ ਤੱਕ ਐਂਡ ਪੁਆਇੰਟ ਤੇ ਇਨਵੈਸਟੀਗੇਸ਼ਨ ਖਤਮ ਨਹੀਂ ਹੁੰਦੀ, ਓਨੀ ਦੇਰ ਤੱਕ Bikram Majithia ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। It means 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਬਾਹਰ ਨਹੀਂ ਆ ਸਕਦੇ। ਉਸ ਤੋਂ ਬਾਅਦ ਲੰਮੀ ਸਜ਼ਾ ਵੀ ਹੋਵੇਗੀ Bikram Majithia ਨੂੰ। ਹੁਣ ਕਾਰਵਾਈ ਪੰਜਾਬ ਸਰਕਾਰ, ਪੰਜਾਬ ਪੁਲਿਸ, ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ Bikram Majithia ਦੇ ਪਰਿਵਾਰ ਅਤੇ ਜਿਹੜੀਆਂ ਜਿਹੜੀਆਂ ਸ਼ੈੱਲ ਕੰਪਨੀਆਂ ਦੇ ਵਿੱਚ ਪੈਸੇ ਇਨਵੈਸਟ ਕੀਤੇ ਗਏ, ਜਿੱਥੇ ਜਿੱਥੇ ਵੀ ਇਹਨਾਂ ਨੇ ਬੇਨਾਮੀ ਜਾਇਦਾਦ ਬਣਾਈ, ਉਹਨਾਂ ਜਾਇਦਾਦਾਂ ਦੇ ਖੁਲਾਸੇ ਹੌਲੀ-ਹੌਲੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀ ਕਰਨਗੇ। ਲਗਭਗ Bikram Majithia ਦਾ ਜੇਲ੍ਹ ਦੇ ਵਿੱਚ ਆਉਣਾ ਮੁਸ਼ਕਲ ਹੈ।